ਵਿਧਾਨ ਸਭਾ ਹਲਕਾ ਖਜੂਰ ਸਾਹਿਬ ਦੇ ਅਧੀਨ ਪੈਂਦੇ ਪਿੰਡ ਥਰੇ ਬ੍ਰਾਹਮਣ ਵਿਖੇ ਮਾਮੂਲੀ ਤਕਰਾਰ ਨੂੰ ਲੈ ਕੇ ਦੋ ਧਿਰਾਂ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਦਕਿ ਇਸ ਘਟਨਾ ਵਿੱਚ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦੇ ਹੀ ਚੌਂਕੀ ਮਨੋਚਾਹਲ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਘਟਨਾ ਦਾ ਜਾਇਜ਼ਾ ਲਿਆ।
ਇਹ ਜੀ ਅਸੀਂ ਆਪਣਾ ਟਰਾਂਸਫਾਰਮਰ ਇੱਥੇ ਸ਼ਿਫਟ ਕਰਾਇਆ ਸੀ ਤੇ ਅਵਤਾਰ ਸਿੰਘ ਪੁੱਤਰ ਦਲੀਪ ਸਿੰਘ ਜਿਹੜਾ ਵਾਰ-ਵਾਰ ਸਾਡੇ ਕਦੇ ਫਿਊਜ਼ ਡਾਉਂਦਾ, ਕਦੀ ਕੁਛ ਕਰਦਾ। ਇਹਨੇ ਗਿਆਰਾਂ ਹਜ਼ਾਰ ਦੀ ਕੱਲ੍ਹ ਸ਼ਾਮ ਨੂੰ ਚਲਦੀ ਲਾਈਨ ਦੇ ਵਿੱਚ ਵੋਲਟੇਜ ਤਾਰ ਤੋੜਤੀ ਆ ਤਾਂ ਕਿ ਇਹਨਾਂ ਨੂੰ ਕਰੰਟ ਲੱਗ ਜੇ, ਜਿਹੜੇ ਇੱਥੇ ਮੇਰੀ ਪਤਨੀ ਤੇ ਦੋ ਬੰਦੇ ਜਿਹੜੇ ਠੇਕੇ ਤੇ ਵਾਲੇ ਪੈਲੀ ਵਾਹੁਣ ਡਏ ਸੀ।
ਹੂੰ ਹੂੰ ਕਿਉਂ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਵਾ? ਕਿਉਂ ਤੁਹਾਨੂੰ ਜਾਨੋਂ ਮਾਰਨ?
ਇਹ ਪੈਲੀ ਇਹਦੇ ਕੋਲ ਠੇਕੇ ਤੇ ਸੀ, ਹੁਣ ਠੇਕੇ ਤੇ ਨਿਕਲ ਗਈ, ਦੂਸਰੇ ਨੂੰ ਦੇਣੀ ਆ।
ਹੂੰ
ਤੇ ਇਹ ਜਾਣ ਬੁੱਝ ਕੇ ਇੱਦਾਂ ਦੀਆਂ ਹਰਕਤਾਂ ਕਰਦੇ, ਪਹਿਲਾਂ ਤੋਂ ਹਰਕਤਾਂ ਕਰਦੇ, ਕਦੀ ਜ਼ਮੀਨ ਦਾ ਕੋਈ ਘੁਟਾਲਾ ਕਰਦੇ, ਕਦੀ ਕੋਈ ਘੁਟਾਲਾ, ਕਦੀ ਪਟਵਾਰੀ ਨੂੰ ਪੈਸੇ ਦੇ ਕੇ ਮੇਰੇ ਨਾਂ ਤੋਂ ਆਪਣਾ ਨਾਂ ਕਰਾ ਲੈਂਦੇ, ਕਦੀ ਕੁਛ ਕਰਾ ਲਏ। ਤੇ ਪਹਿਲਾਂ ਪ੍ਰਾਈਮ ਮਿਨਿਸਟਰ ਨੂੰ ਅਸੀਂ, ਮੇਰੀ ਵਾਈਫ ਜਿਹੜੀ ਆ ਉਹ ਪਹਿਲਾਂ ਲਿਖ ਚੁੱਕੀ ਆ।
ਹੂੰ ਇਹ ਕੀ ਲੱਗਦੇ ਕਿ ਤੁਹਾਡੇ ਅਵਤਾਰ ਸਿੰਘ ਕਿੱਥੋਂ ਦੇ ਰਹਿਣ ਵਾਲੇ ਨੇ?
ਅਵਤਾਰ ਸਿੰਘ ਮੇਰੇ ਅਮਰਜੀਤ ਸਿੰਘ ਪੁੱਤਰ ਸਕੱਤਰ ਸਿੰਘ ਦਾ ਸਗਾ ਸਾਲਾ ਹੈ, ਅਵਤਾਰ ਸਿੰਘ ਪੁੱਤਰ ਦਲੀਪ ਸਿੰਘ।
ਹੂੰ ਹੂੰ
ਤੇ ਇਹ ਅਸੀਂ ਗਵਾਲੀਅਰੋਂ ਪੈਲੀ ਜਿਹੜੀ ਬ- ਬਦਲੀ ਕਰਾਈ ਹੈ, ਪੰਡਤਾਂ ਨਾਲ ਟ੍ਰਾਂਸਫਰ ਕਰਕੇ, ਉਹ 'ਚ ਸਾਂਝਾ ਖਾਤਾ ਸਾਡਾ, ਆਪਣੇ ਆਪਣੇ ਕੁਰੇ ਵੰਡੇ ਹੋਏ ਆ। ਇਹਨਾਂ ਮੇਰਾ ਰਾਹ ਵੀ ਵਾਇਆ, ਦੋ ਰਾਹ ਵੰਡੇ, ਦੋ ਰਾਹ ਦੇ ਮੈਂ ਚਰਾਇਤ ਵੀ ਦਿੱਤੀ ਆ, ਉਹ ਵੀ ਵਾਇਆ ਹੋਇਆ।
ਕਿੰਨੇ ਕਿੱਲੇ ਜ਼ਮੀਨ ਆ?
ਮੇਰੀ ਪੌਣੇ ਸੱਤ ਕਿੱਲੇ ਜ਼ਮੀਨ ਹੈ ਇੱਥੇ।
ਹੂੰ ਤੇ ਕੋਈ ਜਦੋਂ ਤੁਸੀਂ ਇਹਨਾਂ ਨੂੰ ਇਹ ਜਦੋਂ ਇਹਨਾਂ ਨੇ ਇਹੋ ਜਿਹੀ ਹਰਕਤਾਂ ਕਰਦੇ, ਉਹਨਾਂ ਕੋਈ ਰੋਕਿਆ ਨਹੀਂ? ਤੁਸੀਂ ਉਹਨਾਂ ਨੂੰ ਕੁਛ ਨਹੀਂ ਕੀਤਾ?
ਅਸੀਂ ਬਥੇਰੀ ਕੰਪਲੇਂਟਾਂ ਪਾਉਣੇ ਆ, ਬਲਕਿ ਮੈਂ ਪਿਛਲੇ ਸਾਲ ਜੱਜ ਸਾਹਿਬ ਦੇ ਨਾਲ ਸੀ, ਜੱਜ ਸਾਹਿਬ ਨੇ ਕਿਹਾ ਕਿ ਕਮਲਜੀਤ ਸਿੰਘ ਮੈਂ ਇਹਨੇ ਜਿਹੜੀ ਆ ਹਰਕਤ ਕੀਤੀ ਆ, ਲਿਆ ਮੈਂ ਪਰਚਾ ਦਰਜ ਕਰਵਾ ਦਿੰਦਾ। ਮੈਂ ਜੱਜ ਸਾਹਿਬ ਨੂੰ ਕਿਹਾ, ਸਰ ਮੇਰਾ ਪਿਓ ਹੈ ਨਹੀਂ ਗਾ, ਪਿਓ ਦੀ ਡੈਥ ਹੋ ਗਈ, ਮੇਰਾ ਵੱਡਾ ਭਰਾ ਹੈ, ਇਹਦੀ ਸੋਚ ਮਾੜੀ ਆ, ਮੈਂ ਉਹ ਕਿਸੇ ਤਰੀਕੇ ਨਾਲ ਤਹਿਸੀਲਦਾਰ ਕੋਲ ਵਾਪਸ ਆਪਣੀ ਜ਼ਮੀਨ ਕਰਾ ਲਈ, ਮੈਂ ਇਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਫਿਰ ਇਹਨਾਂ ਝੂਠੀ ਵਸੀਅਤ ਬਣਾ ਕੇ ਮਸੀਹ ਚੜਾਉਣੀ ਚਾਹੀ, ਉਹ ਵੀ ਅਸੀਂ ਕੋਰਟ ਚੋਂ, ਐਸ ਡੀ ਐਮ ਕੋਰਟ ਚੋਂ ਤੇ ਡੀ ਸੀ ਕੋਰਟ ਚੋਂ ਕੇਸ ਜਿੱਤੇ ਆ ਤੇ ਆ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਤੇ ਫਿਰ ਇਹ ਸਾਡੇ ਨਾਮ ਮਿਲੀ।
ਹੁਣ ਕੋਈ ਤੁਹਾਡੇ ਤੇ ਕੋਈ ਹਮਲਾ ਵਗੈਰਾ ਵੀ ਕੀਤਾ ਕੋਈ ਇਹਨਾਂ ਨੇ?
ਹਾਂਜੀ, ਕੱਲ੍ਹ ਸ਼ਾਮ ਨੂੰ। ਇਸ ਤੋਂ ਬਾਅਦ ਇਹਨਾਂ ਜਦੋਂ ਇਹ ਵੇਖਿਆ ਵੀ ਤਾਰ ਲੱਗੀ, ਇਹਨਾਂ ਨੂੰ ਪਤਾ ਲੱਗ ਗਿਆ, ਫਿਰ ਇਹਨੇ ਆਪਣੀ ਤਿੰਨ ਸੌ ਪੰਦਰਾਂ ਬੋਰ ਤੇ ਇੱਕ ਇਹਦੇ ਮੁੰਡੇ ਦੇ ਨਾਲ ਪਿਸਟਲ ਬੱਤੀ ਬੋਰ ਦਾ ਇੱਥੇ ਆ ਕੇ ਇਹਨਾਂ ਨੇ ਫਾਇਰ ਮਾਰੇ ਸਿੱਧੇ ਇਹਨਾਂ ਦੇ ਉੱਤੇ, ਇਹਨਾਂ ਦੇ ਕੰਨਾਂ ਕੋਲ ਗੋਲੀਆਂ, ਫਿਰ ਇਹ ਭੱਜ ਗਏ।
ਹੂੰ
ਮਿਸਿਸ ਜੀ ਮੇਰੇ ਨਾਲ ਹੀ ਦੋਵੇਂ ਮੁੰਡੇ ਸੀ। ਇੱਕ ਅਸੀਂ ਮੰਗ ਕਰਦੇ ਪ੍ਰਸ਼ਾਸਨ ਇਹਨਾਂ 'ਤੇ ਕਾਰਵਾਈ ਕਰੇ ਤੇ ਜਿਹੜੇ ਰਫਲ ਦੇ ਲਾਇਸੈਂਸ ਆ ਇਹਨਾਂ ਦੇ ਰੱਦ ਕੀਤੇ ਜਾਣ।
ਕੀ ਮੰਗ ਕਰਦੇ ਤੁਸੀਂ ਹੁਣ?
ਇਹ ਜਿਹੇ ਅਨਸਰਾਂ ਦੇ ਪਹਿਲਾਂ ਵੀ ਪਿੰਡ 'ਚ ਕਈ ਵਾਰ ਗੋਲੀਆਂ ਚਲਾ ਚੁੱਕੇ ਆ, ਪਿੰਡ ਪੂਰੇ ਨੇ, ਸਰਪੰਚ ਸਾਹਿਬ ਨੇ ਸੁਣੀਆਂ, ਹੋਰ ਕਈਆਂ ਨੇ ਸੁਣੀਆਂ, ਅੱਜ ਇਹਨਾਂ ਨੇ ਪੁੱਛੀਆਂ, ਤੇ ਇਹ ਕਿਸੇ ਦਾ ਵੀ ਜਾਨੀ ਮਾਲ ਨੁਕਸਾਨ ਕਰ ਸਕਦੇ ਆ।
ਗੋਲੀਆਂ ਚੱਲੀਆਂ, ਕੀ ਮਾਮਲਾ ਹੈਗਾ?
ਅਸੀਂ ਕੱਲ੍ਹ ਆਪਣੀ ਜ਼ਮੀਨ ਤੇ ਆਏ ਸੀਗੇ ਤੇ ਅਸੀਂ ਆਪਣੀ ਪੈਲੀ ਸਾਡੀ ਵਾਹੁਣ ਡਏ ਸੀ, ਸਾਡਾ ਟਰਾਂਸਫਾਰਮ ਲੱਗਾ, ਅਸੀਂ ਵੇਖਣ ਵਾਸਤੇ ਆਏ ਆ ਤੇ ਇਹਨਾਂ ਨੇ ਗੋਲੀਆਂ ਚਲਾ ਕੇ ਸਾਡੇ ਤੇ ਹਮਲਾ ਕੀਤਾ।
ਹੂੰ ਹੂੰ ਕੀ ਨਾਂ ਕੀ ਇਹਨਾਂ ਦਾ? ਕੀ ਕਿੰਨੇ ਕਿੰਨੇ
ਅਵਤਾਰ ਸਿੰਘ ਨੇ, ਅਵਤਾਰ ਸਿੰਘ ਤੇ ਉਹਦਾ ਬੇਟਾ ਸੀ ਲਵਪ੍ਰੀਤ, ਇਹ ਮੇਰੇ ਜੇਠ ਦੇ
ਕੀ ਲੱਗਦੇ ਕੀ ਤੁਹਾਡੇ?
ਲਾਭਪ੍ਰੀਤ ਨੇ।
ਸਾਲੇ ਆ।
ਅ, ਜਸਕਰਨ।
ਅੱਛਾ।
ਇਹ ਮੇਰੇ ਜੇਠ ਦੇ ਸਾਲੇ ਆ।
ਤੁਹਾਡਾ ਜੇਠ ਵੀ ਇਸ ਤੁਹਾਡੀ ਗੁੰਡਾਗਰਦੀ ਵਿੱਚ ਇਨਵੋਲਵ ਸੀ ਕਿ ਜਾਂ ਪਹਿਲਾਂ ਹੀ?
ਐਰ ਕੀ ਨਹੀਂ ਸੀ, ਹੁਣ ਨਹੀਂ ਸੀ।
ਅੱਛਾ।
ਹਾਂ, ਪਹਿਲਾਂ ਸੀਗਾ, ਹੁਣ ਨਹੀਂ ਉਹਨੇ। ਪਹਿਲਾਂ ਉਹਦੇ ਨਾਲ ਸਾਡਾ ਝਗੜਾ ਸੀ, ਉਹ ਸਾਡਾ ਨਿਪਟ ਗਿਆ।
ਕੋਈ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਤੁਸੀਂ?
ਪੁਲਿਸ ਨੂੰ ਦਰਖਾਸਤ ਦਿੱਤੀ ਅਸੀਂ ਰਾਤੀ।
ਕੋਈ ਕਾਰਵਾਈ ਕੀਤੀ ਪੁਲਿਸ ਨੇ ਅੱਜ ਤੱਕ?
ਅਜੇ ਤੇ ਨਹੀਂ ਹੋਈ, ਹੁਣ ਸ਼ਾਮ ਨੂੰ ਉਹਨਾਂ ਨੇ ਟਾਈਮ ਦਿੱਤਾ ਵਾ ਵੀ ਅਸੀਂ ਸ਼ਾਮ ਨੂੰ ਆਣ ਕੇ ਮੌਕਾ ਵੇਖਦੇ ਆ। ਅੱਜ ਉਹ ਤਰਨ ਤਾਰਨ ਕਿਸੇ ਭੋਗ ਤੇ ਸੀਗੇ ਐਮਐਲਏ।
ਕਿਹੜੇ ਥਾਣੇ ਕਿਹੜੇ ਥਾਣੇ ਦਿੱਤੀ?
ਚੌਂਕੀ ਮਾਣੋ।
ਇਹ ਅਸੀਂ ਚੌਂਕੀ ਮਾਣੋ ਚਾਲ।
ਹੂੰ, ਠੀਕ ਹੈ ਜੀ।
ਹਾਂਜੀ।
ਕਮਾਲਪੁਰ।
ਬਾਪੂ ਜੀ, ਇਹ ਕੱਲ੍ਹ ਕੀ ਕੋਈ ਝਗੜਾ ਝੁਗੜਾ ਇੱਥੇ ਹੋਇਆ ਸੀ? ਕੋਈ ਗੋਲੀ ਗਾਲੀ ਚੱਲੀ ਇੱਥੇ ਜੀ?
ਝਗੜਾ ਜੀ, ਅਹ ਰਾਤ ਨੂੰ ਇਹਨਾਂ ਗੋਲੀ ਚਲਾਈ ਆ ਜਦੋਂ ਅਸੀਂ ਬੰਬੀ ਦਾ ਪਾਣੀ ਲਾਉਣ ਆਏ ਆ ਤੇ ਤਾਰ ਆਉਂਦਿਆਂ ਨੂੰ ਉਹਨਾਂ ਵੱਢੀ।
ਹੂੰ। ਕਿੰਨੇ ਵੱਢੀ ਸੀ?
ਇਹਨੇ ਅਵਤਾਰ ਸਿੰਘ ਨੇ।
ਅੱਛਾ।
ਹਾਂ, ਤੇ ਮੁੜ ਕੇ ਅਵਤਾਰ ਸਿੰਘ ਦੋਵੇਂ ਪਿਓ ਪੁੱਤ ਗੋਲੀਆਂ ਮਾਰਨ ਡੇ ਪਏ ਸਾਡੇ ਮੁੰਡਿਆਂ ਨੂੰ, ਅਸੀਂ ਮੁੜ ਕੇ ਭੱਜ ਗਏ ਜੀ।
ਕਿੰਨੀਆਂ ਗੋਲੀਆਂ ਮਾਰੀਆਂ ਚਲਾਈਆਂ?
ਪੰਜ ਗੋਲੀਆਂ ਚਲਾਈਆਂ ਜੀ।
ਅੱਛਾ।
ਆਹ ਆਹ ਸਿੱਧੀਆਂ ਮਾਰਦੇ ਸੀ।
ਸ਼ਰੇਆਮ ਸਿੱਧੀਆਂ ਗੋਲੀਆਂ ਚਲਾਈ ਵੀ ਗੁੰਡਾਗਰਦੀ ਪੂਰੀ ਕੀਤੀ?
ਆਹ ਗੁੰਡਾ ਤੇ ਅਸੀਂ ਦੂਰ ਕਰਕੇ ਭੱਜ ਗਏ ਆ।
ਹੂੰ।
ਆਹ ਇਹ ਵੀ ਨਾਲ ਹੀ ਕੁੜੀ ਜੀ।
ਵੀਰ ਜੀ, ਇਹ ਮਾਮਲਾ ਹੈ ਵੀ ਪੈਲੀ ਠੇਕੇ ਤੇ ਆ ਵੀ ਇਹ ਨਾ ਵਾਹੁਣ।
ਹੈਗਾ ਜੀ।
ਪਹਿਲਾਂ ਤੋਂ ਉਹ ਪੰਜ ਸਾਲ ਤੋਂ ਸੱਤ ਸਾਲ ਤੋਂ ਉਹ ਵਾਹ ਰਿਹਾ ਵਾ ਤੇ ਹੁਣ ਇਹਨਾਂ ਲਈ ਆ ਕਮਾਲਪੁਰ ਵਾਲਿਆਂ ਮੁੰਡਿਆਂ ਨੇ, ਤੇ ਇਹ ਉਹ ਆਂਦੇ ਆ ਵੀ ਇਹ ਨਾ ਵਾਹੁਣ।
ਹੂੰ। ਹੂੰ।
ਮੇਰੀ ਲਾਗੇ ਜ਼ਮੀਨ ਆ ਤੇ ਮੈਂ ਰਾਤੀ ਸਾਢੇ ਨੌ ਦਾ ਟਾਈਮ ਸੀ
ਆਹੋ, ਇਹਦੀ ਬੰਬੀ ਇਹ ਵੀ ਇੱਥੇ ਹੈ।
ਹੂੰ।
ਤੇ ਇਹਨਾਂ ਮੈਨੂੰ ਆਵਾਜ਼ ਮਾਰੀ ਆ ਵੀ ਮੋਟਰ ਚੱਲਦੀ ਨਹੀਂ ਤੇ ਸਾਡੇ ਲਾਗੇ ਆ।
ਹੂੰ।
ਮੈਂ ਇਹਨਾਂ ਦੇ ਲਾਗੇ ਆਇਆ ਤੇ ਸਾਢੇ ਨੌ ਵਜੇ ਫਾਇਰ ਜਿਹੜੇ ਪੰਜ ਕੀਤੇ ਆ ਤੇ ਅਸੀਂ ਜਿਹੜੇ ਭੱਜ ਕੇ ਜਿਹੜੇ ਬਚੇ।
ਹੂੰ। ਹੂੰ।
ਅਸੀਂ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਕੋਈ ਕਾਰਵਾਈ ਕਰ ਰਹੀ?
ਮੇਰਾ ਮੇਰਾ ਤੇ ਸਰ ਵਿੱਚ ਕੋਈ ਲੈਣਾ ਦੇਣਾ ਨਹੀਂ ਗਾ ਤੇ ਇਸ ਕਰਕੇ ਮੈਨੂੰ ਮੈਂ ਅੱਜ ਦਸ ਕਿਲੋਮੀਟਰ ਆ ਰਿਹਾ
ਫਿਰ ਇੱਥੇ ਆ ਕੇ ਫੈਰ ਮਾਰੇ।
ਤੇ ਮੇਰੇ ਤੇ ਫਾਇਰ ਵੀ ਲੱਗ ਸਕਦਾ ਸੀ ਤੇ ਮੇਰੇ ਨਾਲ ਤੇ ਉਹਨਾਂ ਦਾ ਕੋਈ ਝਗੜਾ ਨਹੀਂ ਗਾ।
ਹੂੰ।
ਇਹਨਾਂ ਪੈਲੀ ਠੇਕੇ ਦੇ ਲਈ ਆ।
ਚਲੋ ਠੀਕ।
ਉਹਦੀ ਸਾਰ ਅਸੀਂ ਪੜਤਾਲ ਕਰ ਰਹੇ ਹਾਂ, ਜਿਹੜੀ ਵੀ ਗੱਲ ਸਾਹਮਣੇ ਆਈ, ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਕਿਹੜੀ ਪਾਰਟੀ ਵੱਲੋਂ ਦਰਖਾਸਤ ਦਿੱਤੀ ਗਈ ਹੈ? ਕਿਹੜੇ ਕਿਹੜੇ ਪਾਰਟੀ ਵਿੱਚ ਚੱਲੀ?
ਰਾਜਵੀਰ ਕੌਰ ਵੱਲੋਂ ਦਰਖਾਸਤ ਦਿੱਤੀ ਗਈ ਆ, ਪਤਨੀ ਕੋਮਲਜੀਤ ਸਿੰਘ।
ਕਿਹਦੇ ਬਰਖਲਾਫ?
ਹਾਂਜੀ, ਇਹਦੀ ਗੁਲਜ਼ਾਰ ਸਿੰਘ ਦੇ, ਹਾਂ, ਅਹ, ਅਵਤਾਰ ਸਿੰਘ ਦੇ, ਅਵਤਾਰ ਸਿੰਘ ਸਾਨੂੰ ਦਲੀਪ ਸਿੰਘ।
ਕਿਹਦੇ ਬਰਖਲਾਫ ਦਿੱਤੀ ਗਈ ਜੀ? ਆਪਣਾ ਤੇ ਕੋਈ ਪਿੰਡ ਵਿੱਚ ਕਿਸੇ ਨੇ ਕਿਹਾ ਵਾ ਕਿ ਕੋਈ ਗੋਲੀ ਵਾਲੀ ਚੱਲੀ ਜਾਂ ਕਿੱਦਾਂ, ਕਿ ਵੈਰੀਫਾਈ ਕਰਦੇ ਪਏ?
ਨਹੀਂ, ਪਿੰਡ ਦੇ ਵਿੱਚੋਂ ਸਰ ਛੋਟੇ ਮੁਲਾਜ਼ਮ ਸਾਡੇ ਗਏ ਸੀ, ਪਿੰਡ ਵਾਲੇ ਤੇ ਕਹਿੰਦੇ ਵੀ ਅਜੇ ਗੋਲੀ ਅਸੀਂ ਆਵਾਜ਼ ਨਹੀਂ ਸੁਣੀ, ਪਰ ਕੱਲ ਵੀਆਈਪੀ ਡਿਊਟੀ ਹੋਣ ਕਰਕੇ ਉੱਥੇ ਚਲੇ ਗਿਆ ਸੀ। ਹੁਣ ਅਸੀਂ ਵੈਰੀਫਾਈ ਕਰਕੇ ਇਹ ਜਿਹਦੇ ਖਿਲਾਫ ਵੀ ਬਣਦੀ ਕਾਰਵਾਈ ਕਰਦੇ ਹਾਂ।